ਅੱਜ ਡੀਸੀ ਦਫ਼ਤਰ ਪਹੁੰਚੇ ਹਾਂ ਸਭ ਤੋਂ ਪਹਿਲਾਂ ਟੀਵੀ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਕਹਿੰਦੇ ਆ ਨਾ ਘਰ ਦਾ ਭੇਤੀ ਲੰਕਾ ਟਾਏ ਨਵਜੋਤ ਕੌਰ ਸਿੱਧੂ ਨੇ ਕੁਰਸੀ ਦੇ ਲਾਲਚ ਵਿੱਚ ਆ ਕੇ ਸਾਰੇ ਪੇਤ ਕਾਂਸ ਦੇ ਖੋਲਤੇ ਆ ਉਹਨਾਂ ਦੱਸਿਆ ਵੀ ਮੁੱਖ ਮੰਤਰੀ ਦੀ ਕੁਰਸੀ ਦਾ ਜਿਹੜਾ ਹੈਗਾ ਵਾ ਰੇਟ 500 ਕਰੋੜਾ ਸਾਡੇ ਕੋਲ ਟੱਚ ਹੀ ਹੈ ਨਹੀਂ ਤੇ ਉਹਨਾਂ ਨੇ ਹੋਰ ਵੀ ਦੋਸ ਲਾਏ ਆ ਵੀ ਇਹਨਾਂ ਦੇ ਗੈਂਗਰਸਟਾਂ ਨਾਲ ਵਾ ਵਾਸਤੇ ਆ ਗੈਂਗਰਸਟਵਾਦ ਬਹੁਤ ਫੈਲਿਆ ਹੋਇਆ ਵਾ ਤੇ ਇਹਨਾਂ ਨੇ ਹੋਰ ਵੀ ਦੋਸ ਲਾਏ ਆ ਵੀ ਰਾਜਸਥਾਨ ਤੋਂ ਵੀ 5-5 ਕਰੋੜ ਦੀਆਂ ਟੈਚੀਆਂ ਲੈ ਕੇ ਆਏ ਨੇ ਤੇ ਉਦੋਂ ਮਿੱਠੂ ਮੈਦਾਨ ਵੀ ਆਖੀ ਜਾਂਦਾ ਵਾ ਵੀ ਨਵਜੋਤ ਕੌਰ ਦੇ ਪਰਿਵਾਰ ਨੇ ਵੀ ਪ੍ਰਪੀਏ ਲਏ ਆ ਉਹਨਾਂ ਨੇ ਸੋਨੇ ਦੇ ਕੜੇ ਲਏ ਆ ਤੇ ਐਨ ਜੀਓ ਦਾ ਵੀ ਇੱਕ ਰੋਲਾ ਜਿਹਾ ਪਾਈ ਫਿਰਦਾ ਵੀ ਐਨ ਜੀਓ ਨਾਲ ਵੀ ਇਹਨਾਂ ਦਾ ਲੈਣ ਦੇਣ ਕੋਈ ਗਲਤ ਕੀਤਾ ਹੋਇਆ ਵਾ ਮੈਂ ਦੱਸਣਾ ਚਾਹੁੰਨਾ ਵਾ ਵੀ ਇਹ ਜਿਹੜੇ ਪੈਸੇ ਹੈਗੇ ਆ ਇਹਨੂੰ ਬਲੈਕ ਮਨੀ ਕਹਿੰਦੇ ਆ ਆਪਾਂ ਆਹ ਗਲਤ ਪੈਸਾ ਯਾਨੀ ਚਿੱਟਾ ਵੇਚ ਕੇ ਜਾਂ ਦਾਰੂ ਵੇਚ ਕੇ ਜਾਂ ਹੋਰ ਗਲਤ ਕੰਮ ਕਰਕੇ ਇਹ ਜੋ ਪੈਸਾ ਕਮਾਇਆ ਜਾਂਦਾ ਵਾ ਤੇ ਆ ਕਿੱਥੇ ਉਹ ਆਉਂਦਾ ਵਾ ਕਿੱਥੇ ਜਾਂਦਾ ਵਾ ਇਹਦੀ ਈਡੀ ਦੀ ਜਾਂਚ ਹੋਣੀ ਚਾਹੀਦੀ ਆ ਇਹਨਾਂ ਦੇ ਨਾ ਮੂੰਹ ਦੇ ਵਿੱਚ ਛਾਲੇ ਪੈ ਜਾਂਦੇ ਆ ਜਦੋਂ ਲੋਕ ਮੁੱਦੇ ਦੀ ਗੱਲ ਕਰਨੀ ਹੁੰਦੀ ਆ ਉਦੋਂ ਛਾਲੇ ਪੈ ਜਾਂਦੇ ਆ ਉਹ ਇਹਨਾਂ ਦੇ ਮੂੰਹ ਤੇ ਯਾਨੀ ਕਹਿੰਦਾ ਬਾਬਾ ਬਾਬਾ ਸ੍ਰੀ ਉਤਰੀ ਹੋਈ ਆ ਪੈਸੇ ਦੇ ਹੰਕਾਰ ਵਿੱਚ ਜੋ ਹੁੰਦਾ ਵਾ ਉਹ ਬਕਦੇ ਆ ਲੋਕ ਮੁੱਦੇ ਦੀ ਤਾਂ ਗੱਲ ਕਰਦੇ ਨਹੀਂ ਆ ਕਾਰਸਪੌਨਿਟੀ ਨੂੰ ਕੈਂਸਰ ਵਾਂਗ ਲੱਗੀ ਇਹਦਾ ਬਿਮਾਰੀ ਕਿਹਨਾ ਜਿਵੇਂ ਕੈਂਸਰ ਹੌਲੀ ਹੌਲੀ ਖਤਮ ਕਰ ਦਿੰਦਾ ਬੰਦੇ ਨੂੰ ਐਵੇਂ ਕੈਂਸਰ ਕਾਂਗਰਸ ਪਾਰਟੀ ਨੂੰ ਖਤਮ ਕਰ ਰਿਆ ਵਾ ਇਹਨਾਂ ਦਾ ਆਹੀ ਲੱਛਣ ਆ ਫੇਰ ਕਹ ਦਿੰਦੇ ਆ ਜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਵੋਟ ਚੋਰ ਆ ਜਿਹੜੇ ਟੈਚੀ ਚੋਰ ਆ ਅਸਾਂ ਦੂਜੇ ਨੂੰ ਵੋਟ ਚੋਰ ਕਹਿੰਦੇ ਆ ਕਿਉਂਕਿ ਇਮਾਨਦਾਰੀ ਦੇ ਇੱਥੇ ਕੋਈ ਕਦਰ ਨਹੀਂ ਆ ਜਿਹੜੇ ਇਮਾਨਦਾਰੀ ਕਾਂਰਸੀ ਹੁੰਦੇ ਉਹ ਤਾਂ ਖੁੰਝੇ ਲਾ ਕੇ ਰੱਖੇ ਹੋਏ ਆ ਇਹਨਾਂ ਨੇ ਕਿਦਾ ਇਸ ਕਰਕੇ ਤੁਸੀਂ ਮੰਗ ਕਰਨ ਆਇਆ ਡਿਜੀਟਲ ਤੋਂ ਵੀ ਈ.ਡੀ ਦੀ ਤੇ ਬਿਜ਼ਨਸ ਦੀ ਜਾਂਚ ਹੋਵੇ ਆ ਲੋਕਾਂ ਦਾ ਪੈਸਾ ਵਾ ਆ ਸਾਡਾ ਟੈਕਸ ਰੁਪਏ ਪੈਸਾ ਵਾ ਆ ਆਮ ਲੋਕਾਂ ਦਾ ਪੈਸਾ ਵਾ ਆ ਕਿੱਥੋਂ ਆਉਂਦਾ ਵਾ ਕਿੱਥੇ ਜਾਂਦਾ ਵਾ ਇੱਕ ਸਪਾਈ ਛੋਟਾ ਜਿਹਾ ਆਪਾਂ ਕਹਿ ਦਈਏ ਕਿ ਸਪਾਈ ਨੇ 500 ਰੁਪਏ ਲੈ ਲਿਆ ਉਹਦੀ ਇਨਕੁਆਰੀ ਵਾਹ ਜਾਂਦੀ ਆ ਉਹਦੀ ਜਾਂਚ ਵਾਹ ਜਾਂਦੀ ਆ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਵਾ ਮੈਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਨਾ ਚੋਣਾ ਵਾ ਬੈਸਕੰਮ ਵਿੱਚ ਦਖਲ ਦਿੱਤਾ ਜਾਵੇ ਤੇ ਇਸ ਨੂੰ ਯਾਨੀ ਕਹਿੰਦਾ ਪਾਵਾ ਕਿ ਕਿਤਾਉ ਜਾਗਰ ਕੀਤਾ ਜਾਵੇ ਤੇ ਬਾਕੀ ਨਵੰਬਰ ਦੇ ਵਿੱਚ ਟੀਟੂ ਬਾਣੀਆ ਅਟੈਚੀ ਚੋਰ ਦਿਵਸ ਵੀ ਮਨਾਇਆ ਤੁਕ ਜਿਹੜਾ ਕਾਂਗਰਸ ਨੇ ਕਾਂਡ ਕੀਤਾ ਵਾ ਤੇ ਅੱਜ ਹੀ ਦਿਵਸ ਛੋੜ ਤੇ ਯਾਨੀ ਉਹ ਵੀ ਦਿਵਸ ਦਿਵਸ ਵੀ ਮਨਾਵਾਂਗੇ ਆਪਾਂ